ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਤਾਂ ਤੁਹਾਡੀ ਪਾਰਟੀ ਕਿੰਨੀ ਗ੍ਰੇਟ ਹੈ। ਇਹ ਸਾਡੇ ਨਾਲ ਜਿਹੜੇ ਮੇਅਰ ਖੜੇ ਹੈ, ਇਹ Punjab ਦੇ ਪਹਿਲੇ ਵੂਮਨ ਮੇਅਰ ਹੈ, ਪਹਿਲੇ। ਦੇਖੋ ਤੁਹਾਡੀ ਪਾਰਟੀ ਦੀ ਸੋਚ, ਹਰ ਵਰਗ ਨੂੰ ਅੱਗੇ ਲਿਆਂਦੇ ਆ, ਚਾਹੇ ਉਹ ਭੈਣਾਂ ਹੋਣ, ਚਾਹੇ ਉਹ ਕੋਈ ਰਿਲੀਜਨ ਹੋਵੇ, ਕੋਈ ਕਾਸਟ ਹੋਵੇ। ਇਹ ਦੇਖੋ ਕਿੱਡੀ ਵੱਡੀ ਪਦਵੀ ਤੇ ਹੈਗੇ, ਔਰ ਇਹਨਾਂ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਜਦੋਂ ਕਾਉਂਸਲਰ ਦੇ ਇਲੈਕਸ਼ਨ ਲੜੇ ਸੀ ਕਿ ਮੈਨੂੰ ਇੰਨੀ ਪਦਵੀ ਮਿਲੂਗੀ, ਔਰ ਬੜੇ ਜੋਰਾਂ ਸ਼ੋਰਾਂ ਨਾਲ ਕੰਮ ਵੀ ਕਰ ਰਹੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਨੂੰ ਮੈਂਬਰ ਪਾਰਲੀਮੈਂਟ ਦੋ ਹਜ਼ਾਰ ਬਾਈ ਚ ਬਣਾਇਆ, ਮੈਂ ਉਦੋਂ ਵੋਟਾਂ ਨਹੀਂ ਮੰਗੀਆਂ ਸੀ, ਮੇਰੀ ਕੋਈ ਕਮਿਟਮੈਂਟ ਨਹੀਂ ਸੀ, ਮੇਰੀ ਕੋਈ ਆਬਲੀਗੇਸ਼ਨ ਨਹੀਂ ਸੀ। ਮੈਂ ਸ਼ੌਕ ਨਾਲ ਕੰਮ ਕੀਤਾ, ਮੈਨੂੰ ਸ਼ੌਕ ਹੈ ਕੰਮ ਕਰਨ ਦਾ। ਤਿੰਨ ਸਾਲ ਮੈਂ ਲੁਧਿਆਣੇ ਲਈ ਬਹੁਤ ਕੁਝ ਕੀਤਾ। ਥੋੜੇ ਜਿਹੇ ਜਿਹੜੇ ਕੰਮ ਕੀਤੇ ਮੈਂ ਤੁਹਾਨੂੰ ਹੁਣੇ ਦੱਸਦਾ, ਪਰ ਜਦੋਂ ਬੰਦਾ ਆਪਣਾ ਸ਼ੌਕ ਪੂਰਾ ਕਰਦਾ, ਉਹ ਕਿਸੇ ਤੇ ਅਹਿਸਾਨ ਨਹੀਂ ਕਰਦਾ, ਉਹ ਆਪਣੇ ਆਪ ਤੇ ਅਹਿਸਾਨ ਕਰਦਾ, ਕਿਉਂਕਿ ਉਹਨੂੰ ਖੁਸ਼ੀ ਮਿਲਦੀ ਹੈ। ਹੁਣ ਜਦੋਂ ਕਿ ਮੈਂ ਜਗ੍ਹਾ ਜਗ੍ਹਾ ਜਾ ਕੇ ਵੋਟਾਂ ਮੰਗ ਰਿਹਾ, ਮੇਰੀ ਆਬਲੀਗੇਸ਼ਨ ਵੀ ਹੈ ਔਰ ਮੇਰੀ ਡਿਊਟੀ ਵੀ ਬਣਦੀ ਹੈ। ਹੁਣ ਮੈਂ ਸ਼ੌਕ ਦੇ ਨਾਲ ਆਪਣਾ ਕਰਤੱਵਯ ਵੀ ਪੂਰਾ ਕਰੂੰਗਾ, ਤਿੰਨ ਗੁਣਾ ਕੰਮ ਕਰੂੰਗਾ, ਤਿੰਨ ਗੁਣਾ। ਮੈਂ ਤੁਹਾਨੂੰ ਸਾਰਿਆਂ ਨੂੰ ਵਾਅਦਾ ਦਿੰਦਾ। ਦੇਖੋ, ਕਿਉਂਕਿ ਟਾਈਮ ਦੀ ਥੋੜਾ ਹੈ, ਮੈਂ ਫਟਾਫਟ ਕੰਮ ਕੰਮ ਬੋਲੂੰਗਾ ਜਿਹੜੇ ਕੀਤੇ ਹੈ ਜਾਂ ਜਿਹਦੇ 'ਚ ਮੇਰਾ ਯੋਗਦਾਨ ਹੈ। ਆਪਣੇ ਹਲਵਾਰਾ ਏਅਰਪੋਰਟ ਪੱਚੀ ਸਾਲ ਹੋ ਗਏ ਸੀ ਮੈਨੂੰ ਸੁਣਦੇ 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 ਵੱਡਾ ਹੋ ਗਿਆ ਬਈ ਹੁਣ ਏਅਰਪੋਰਟ ਬਣ ਰਿਹਾ, ਹੁਣ ਹਵਾਈ ਅੱਡਾ ਬਣ ਰਿਹਾ। ਢਾਈ ਸਾਲਾਂ ਵਿੱਚ ਏਅਰਪੋਰਟ ਤਿਆਰ ਹੋ ਗਿਆ। ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਮੈਂ ਕੰਮ ਕੀਤੇ ਹੈ, ਜੇ ਮੈਨੂੰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਦਾ, ਮਾਨਯੋਗ ਮੁੱਖ ਮੰਤਰੀ BhagwantMann ਜੀ ਦਾ, ਸਾਡੇ ਕੈਬ ਮੇਰੇ ਕੈਬਨਿਟ ਭਰਾਵਾਂ ਦਾ ਸਹਿਯੋਗ ਨਾ ਹੁੰਦਾ, ਮੈਂ ਕੰਮ ਨਹੀਂ ਕਰ ਸਕਦਾ ਸੀ, ਪਰ ਇਹਨਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੋਏ ਆ। ਏਅਰਪੋਰਟ ਬਿਲਕੁਲ ਤਿਆਰ ਪਿਆ, ਦੋ ਮਹੀਨਿਆਂ 'ਚ ਤੁਸੀਂ ਦੇਖੋਗੇ ਇਹ ਇੱਥੋਂ ਲੁਧਿਆਣੇ ਤੋਂ ਜਹਾਜ਼ ਉੜਨਗੇ ਹਲਵਾਰਾ ਏਅਰਪੋਰਟ। ਪਰ ਇਹ ਇਹ ਸਿਰਫ ਲੁਧਿਆਣੇ ਲਈ ਨਹੀਂ ਹੈ, ਇਹ ਸਾਰਾ ਮਾਲਵਾ ਰੀਜਨ ਲਈ ਹੈ। ਇੱਥੇ ਬਠਿੰਡਾ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਜਗਰਾਉਂ, ਸਾਰੇ ਸ਼ਹਿਰਾਂ ਦੇ ਭਰਾਵਾਂ ਤੇ ਭੈਣਾਂ ਨੂੰ ਸੌਖ ਰਹੂਗੀ, ਕਿਉਂਕਿ ਹਲਵਾਰਾ ਏਅਰਪੋਰਟ ਸਭ ਤੋਂ ਨੇੜੇ ਪਊਗਾ ਪੂਰੇ ਮਾਲਵਾ ਰੀਜਨ 'ਚ।
ਦੂਜਾ, ਲੁਧਿਆਣੇ ਵਿੱਚ ਐਨ ਐਚ ਏ ਆਈ ਦੇ ਬੜੇ ਪ੍ਰੋਜੈਕਟ ਸੀਗੇ, elevated road, Ludhiana Bathinda, Ludhiana Ropar, southern bypass, ਇਹ ਬੜੀ ਮੁਸ਼ਕਲਾਂ 'ਚ ਸੀ, ਕਈ ਪ੍ਰੋਜੈਕਟ ਤਾਂ ਕੈਂਸਲ ਕਰਤੇ ਸੀ, ਬਟ ਮੈਂ ਮਿੰਨਤ ਮਨਾਸਤ ਕਰਕੇ ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਸੀ, ਮੈਂ ਜਾ ਕੇ ਮਿਨਿਸਟਰੀਆਂ ਨੂੰ, ਸਾਰਿਆਂ ਨੂੰ, ਮਿਨਿਸਟਰ ਸਾਹਿਬ ਨੂੰ, ਹੋਰ ਜਿੱਥੇ ਜਿੱਥੇ ਅਫਸਰਾਂ ਨੂੰ ਸੈਂਟਰ ਦੇ ਜਿੱਥੇ ਲੋੜ ਪਈ ਮੈਂ ਗਿਆ, ਮਿਲਿਆ ਤੇ ਸਾਰੇ ਪ੍ਰੋਜੈਕਟ ਹੁਣ ਆਪਣੇ ਚੱਲ ਰਹੇ ਹੈਗੇ ਲੁਧਿਆਣੇ 'ਚ। ਈ ਐਸ I hospital ਉੱਨੀ ਸੌ ਸੱਤਰ 'ਚ ਬਣਿਆ ਸੀ, ਕਿਸੇ ਨੇ ਨਹੀਂ ਉਸ ਤੋਂ ਬਾਅਦ ਤੱਕਿਆ, ਰੈਨੋਵੇਟ ਹੋ ਗਿਆ, ਉੱਥੇ ਹੁਣ ਆਈ ਸੀ ਯੂ ਵੀ ਹੈ, ਉੱਥੇ ਸੈਂਟਰਲੀ ਏਅਰ ਕੰਡੀਸ਼ਨਡ ਹੋ ਗਿਆ। ਈ ਐਸ I hospital ਕਿਉਂਕਿ ਬਣਿਆ ਹੋਇਆ ਸੀ ਪਹਿਲੇ ਡੇਢ ਡੇਢ ਦੋ ਸਾਲਾਂ 'ਚ ਮੇਰੀ ਟੈਨਿਓਰ ਦੇ ਜਿਹੜਾ ਮੈਂ ਕਹਿ ਕੇ ਬਣਵਾਤਾ, ਉੱਥੇ ਹੁਣ ਮੈਡੀਕਲ ਕਾਲਜ ਵੀ ਬਣ ਰਿਹਾ। ਪੂਰੇ ਇੰਡੀਆ 'ਚ ਈ ਐਸ I hospital ਨੇ ਦਸ ਮੈਡੀਕਲ ਕਾਲਜ ਬਣਾਉਣੇ ਆ, ਉਹਦੇ ਵਿੱਚੋਂ ਲੁਧਿਆਣਾ ਸ਼ਹਿਰ ਇੱਕ ਹੈ ਆਪਣਾ। ਸਿਵਲ ਹਸਪੀਟਲ, ਸਾਡੇ ਪੱਪੀ ਜੀ ਬੈਠੇ ਐਮ ਐਲ ਏ ਸਾਹਿਬ, ਜਿਨ੍ਹਾਂ ਦੇ ਇਹ ਕਨਸਟੀਚੁਐਂਸੀ 'ਚ ਸਿਵਲ ਹਸਪੀਟਲ ਆਂਦਾ ਹੈ, ਇਹ ਮੈਨੂੰ ਦੱਸਦੇ ਹੈ ਕਿ ਚਾਲੀ ਸਾਲ ਹੋ ਗਏ ਕਿਸੇ ਨੇ ਇੱਟ ਨਹੀਂ ਰੱਖੀ। ਹਾਂਜੀ, ਇਹ ਮੈਨੂੰ ਹੁਣ ਕਹਿ ਰਹੇ ਪੰਜਾਹ ਹੋ ਗਏ ਕਿਸੇ ਨੇ ਇੱਟ ਨਹੀਂ ਰੱਖੀ ਸੀ। ਹੁਣ ਜਾ ਕੇ ਸਿਵਲ ਹਸਪੀਟਲ ਦੇਖੋ, ਹਰ ਕਿਸੇ ਵੀ ਪ੍ਰਾਈਵੇਟ ਹਸਪਤਾਲ ਦਾ ਮੁਕਾਬਲਾ ਕਰਦਾ। ਇਹ ਵੀ ਦੋ ਢਾਈ ਸਾਲਾਂ 'ਚ ਪੂਰਾ ਰੈਨੋਵੇਟ ਹੋ ਗਿਆ ਔਰ ਚਾਲੂ ਹੈ। ਦੋਨੋਂ ਰੇਲਵੇ ਸਟੇਸ਼ਨ ਆਪਣੇ ਅਪਗ੍ਰੇਡ ਹੋ ਰਹੇ ਆ। ਢੰਡਾਰੀ ਤਾਂ ਜਾ ਕੇ ਦੇਖੋ, ਕੰਪਲੀਟ ਹੋ ਗਿਆ। ਜਿਹੜਾ ਮੇਨ ਰੇਲਵੇ ਸਟੇਸ਼ਨ ਹੈ ਉਹ ਚੱਲ ਰਿਹਾ ਹੈ, ਇਸ ਸਾਲ ਦੇ ਐਂਡ ਵਿੱਚ ਹੋ ਜਾਏਗਾ। ਇਹ ਵੀ ਮੈਂ ਦੋ ਹਜ਼ਾਰ ਬਾਈ ਤੇਈ ਦਾ ਮੰਤਰੀ ਜੀ ਦੇ ਪਿੱਛੇ ਪਿਆ ਸੀ ਕਿ ਲੁਧਿਆਣੇ ਨੂੰ ਪਹਿਲੇ ਚ ਲਿਆਓ। ਫਿਰੋਜ਼ਪੁਰ ਡਿਵੀਜ਼ਨ ਚ ਗਿਆਰਾਂ ਸੌ ਕਰੋੜ ਰੁਪਇਆ ਉਹਨਾਂ ਨੇ ਭੇਜਿਆ ਸਟੇਸ਼ਨਾਂ ਲਈ, ਉਹਦੇ ਵਿੱਚੋਂ ਪੰਜ ਸੌ ਕਰੋੜ ਲੁਧਿਆਣੇ ਚ ਲਵਾਇਆ। ਸਾਡੇ ਇੰਡਸਟਰੀਲਿਸਟ ਭਰਾ ਜਿਹੜੇ ਲੁਧਿਆਣੇ ਐ, ਉਹਨਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ, ਸੜਕਾਂ ਹੀ ਹੈ ਨਹੀਂ ਸੀ, ਪੰਦਰਾਂ ਸਾਲ ਤੋਂ ਕਹਿ ਰਹੇ ਸੀ ਸੜਕਾਂ ਨਹੀਂ ਬਣੀਆਂ। ਫੋਕਲ ਪੁਆਇੰਟ ਦੇ ਇੱਥੇ ਫੇਸ ਅੱਠ ਹੈਗੇ ਆ, ਅੱਠ ਫੇਸ ਹੈਗੇ, ਸਾਰਿਆਂ ਦੀ ਸੜਕਾਂ ਬਣ ਗਈਆਂ ਔਰ ਉਹ ਗੁਣ ਗਾਉਂਦੇ ਆ ਕਿ ਜੀ ਇੰਨਾ ਇੰਨਾ ਕੰਮ ਜਿਹੜਾ ਪੰਦਰਾਂ ਵੀਹ ਸਾਲਾਂ ਤੋਂ ਸੀ ਪੈਂਡਿੰਗ, ਉਹ ਸਾਰਾ ਖਤਮ ਹੋ ਗਿਆ। ਸਿੱਧਵਾਂ ਕਨਾਲ ਹੈ ਇੱਥੇ ਲੁਧਿਆਣੇ, ਉੱਥੇ ਉਹ ਵੀ ਕਈ ਸਾਲਾਂ ਦੇ ਡਿਮਾਂਡ ਸੀ ਕਿ ਚਾਰ ਪੁਲ ਬਣਨ, ਉਹ ਵੀ ਐਨ ਐਚ ਏ ਆਈ ਨੂੰ ਕਹਿ ਕੇ ਬਣਵਾਏ। ਲੁਧਿਆਣੇ ਵਿੱਚ ਦੋ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਪਹਿਲੀ ਵਾਰੀ ਆ ਰਹੇ ਆ, ਹਿੰਦੁਸਤਾਨ 'ਚ ਪਹਿਲੀ ਵਾਰੀ ਆ ਰਹੇ ਔਰ ਲੁਧਿਆਣਾ ਸ਼ਹਿਰ ਚੁਣਿਆ ਗਿਆ ਦੋ ਪ੍ਰੋਜੈਕਟਾਂ ਲਈ, ਇੱਕ ਸਾਈਕਲ ਟਰੈਕ ਤੇਈ ਕਿਲੋਮੀਟਰ ਦਾ ਔਰ ਇੱਕ ਸੱਤ ਸੌ ਪਾਰਕਿੰਗ ਸਲੋਟ। ਇਹ ਪਹਿਲੀ ਵਾਰੀ ਐਗਜ਼ਾਮਪਲ ਦੇ ਤੌਰ ਤੇ ਲੁਧਿਆਣੇ 'ਚ ਬਣ ਰਹੇ ਹੈਗੇ। ਸਾਈਕਲ ਟਰੈਕ ਤੇਈ ਕਿਲੋਮੀਟਰ ਦਾ, ਇਹ ਅਕਤੂਬਰ ਪੰਦਰਾਂ ਤੱਕ ਚਾਲੂ ਹੋ ਜਾਏਗਾ।
ਉਸ ਤੋਂ ਇਲਾਵਾ ਇੰਡਸਟਰੀ ਭਰਾਵਾਂ ਦਾ O T S C, Saund ਸਾਹਿਬ ਨੇ ਮੇਰਾ ਬੜਾ ਸਾਥ ਦਿੱਤਾ ਉਹਦੇ ਵਿੱਚ, ਉਹ O T S ਹੋ ਗਿਆ। ਇੰਡਸਟਰੀਲਿਸਟ ਭਰਾਵਾਂ ਨੂੰ ਇੰਨਾ ਫਾਇਦਾ ਹੋਇਆ ਉਹਦੇ 'ਚ ਜਿਹਦਾ ਕੋਈ ਹਿਸਾਬ ਨਹੀਂ। ਉਹਦੇ ਨਾਲ ਦੇਖੋ ਇੰਪਲੋਇਮੈਂਟ ਵੀ ਜ਼ਿਆਦਾ ਮਿਲੇਗੀ ਔਰ ਦੂਜੀ ਗੱਲ ਇਹ ਹੈ ਕਿ ਇਨਵੈਸਟਮੈਂਟ ਵੀ ਹੋਰ ਆਏਗੀ ਆਪਣੇ ਸੂਬੇ 'ਚ ਵੀ ਤੇ ਲੁਧਿਆਣਾ ਸ਼ਹਿਰ 'ਚ ਵੀ। ਦੂਜੀ ਗੱਲ, ਹੁਣ ਅਸੀਂ ਦੋ ਸੌ ਕਿਲੋਮੀਟਰ ਸੜਕਾਂ ਲੁਧਿਆਣੇ ਦੀਆਂ ਜਾਂ ਰਿਪੇਅਰ ਕਰਾ ਰਹੇ ਹਾਂ ਜਾਂ ਰੀਲੇ ਕਰ ਰਹੇ ਹਾਂ ਜਿੱਥੇ ਜਿੱਥੇ ਲੋੜ ਹੈ। ਟਰਾਂਸਫਾਰਮਰ ਲਗਾ ਰਹੇ ਹਾਂ ਦੋ ਸੌ ਸੈਂਤੀ ਨਵੇਂ, ਤਾਂ ਕਿ ਦੇਖੋ ਬਿਜਲੀ ਦੀ ਘਾਟ ਹੈ ਨਹੀਂ, ਪਰ ਲੋਡ ਸ਼ੈਡਿੰਗ ਵੀ ਨਾ ਹੋਵੇ, ਟਰਾਂਸਫਾਰਮਰ ਫੁੱਕਣ ਨਾ ਓਵਰਲੋਡ ਕਰਕੇ। ਇੱਕ ਕੋਈ ਮਿਸਿੰਗ ਲਿੰਕ ਸੀ, ਪੰਦਰਾਂ ਸਾਲ ਦਾ ਪੈਂਡਿੰਗ ਪਿਆ ਸੀ, ਉਹਦੇ ਤੇ ਵੀ ਇਕੱਤੀ ਕਰੋੜ ਰੁਪਇਆ ਲੱਗ ਕੇ ਹੁਣ ਚਾਲੂ ਕਰਾਇਆ ਕੰਮ। ਬਾਕੀ ਸਪੋਰਟਸ ਦਾ ਇਨਫਰਾਸਟ੍ਰਕਚਰ ਬੜਾ ਡਿਵੈਲਪ ਕਰ ਰਹੇ ਹਾਂ। ਟ੍ਰੈਫਿਕ ਮੈਨੇਜਮੈਂਟ ਲਈ ਮੈਂ ਮਾਨਯੋਗ ਮੁੱਖ ਮੰਤਰੀ ਜੀ ਦਾ ਡੀਜੀਪੀ ਸਾਹਿਬ ਨੂੰ ਰਿਕੁਐਸਟ ਕੀਤੀ, ਉਹਨਾਂ ਨੇ ਦੋ ਸੌ ਬੰਦਾ ਸਾਨੂੰ ਐਕਸਟਰਾ ਭੇਜਤਾ ਲੁਧਿਆਣੇ 'ਚ, ਤਾਂ ਕਿ ਲਾਅ ਐਂਡ ਆਰਡਰ we maintain ਹੋਵੇ ਔਰ ਟ੍ਰੈਫਿਕ ਵੀ ਮੇਨਟੇਨ ਹੋਵੇ। ਤਿੰਨ ਹੋਰ ਸੜਕਾਂ ਦੇ ਪ੍ਰੋਜੈਕਟ ਆ ਰਹੇ ਆ। ਆਪਣੇ ਡੇਂਗੂ ਦੀ ਬੜੀ ਪ੍ਰੋਬਲਮ ਹੈ। ਐਤਕੀ ਹਰ ਹਰ ਸਾਲ ਜੂਨ ਵਿੱਚ ਫੌਗਿੰਗ ਚਾਲੂ ਹੁੰਦੀ ਸੀ, ਐਤਕੀ ਮਾਰਚ 'ਚ ਕਰਾਤੀ ਤਾਂ ਕਿ ਸਾਡੇ ਘੱਟੋ ਘੱਟ ਭਰਾ ਭੈਣ ਇਸ ਬਿਮਾਰੀ ਨਾਲ ਬਿਮਾਰੀ ਨੂੰ ਸਹਿਣਾ ਪਵੇ ਘੱਟੋ ਘੱਟ ਭਰਾ ਭੈਣਾਂ ਨੂੰ। ਮੈਂ ਇਹ ਸਾਰਾ ਕੁਝ ਤਾਂ ਤੁਹਾਨੂੰ ਦੱਸ ਰਿਹਾ, ਤੁਸੀਂ ਜਗ੍ਹਾ ਜਗ੍ਹਾ ਜਾਣਾ, ਤੁਸੀਂ ਦੱਸਣਾ। ਜਦੋਂ ਮੇਰਾ ਕੋਈ ਵੀ ਕਮਿਟਮੈਂਟ ਨਹੀਂ ਸੀ, ਕੁਝ ਨਹੀਂ ਸੀ, ਇਹ ਜੋ ਮੈਂ ਤੁਹਾਨੂੰ ਦੱਸਿਆ ਇਹ ਤਿੰਨ ਸਾਲਾਂ 'ਚ ਕੀਤਾ। ਔਰ ਹੁਣ ਤਾਂ ਮੈਂ ਜਗ੍ਹਾ ਜਗ੍ਹਾ ਜਾ ਕੇ ਵੋਟਾਂ ਮੰਗ ਰਿਹਾ। ਮੈਂ ਜਿੰਨਾ ਕੰਮ ਕਰ ਸਕੂੰਗਾ ਕਰੂੰਗਾ ਔਰ ਲੁਧਿਆਣੇ ਨੂੰ ਇਹੋ ਜਿਹਾ ਸ਼ਹਿਰ ਬਣਾਉਣਾ ਹੈ ਜਿਹੜਾ ਕੋਈ ਬਾਹਰੋਂ ਆਵੇ ਉਹ ਕਵੇ ਮੇਰਾ ਸ਼ਹਿਰ ਵੀ ਲੁਧਿਆਣੇ ਵਰਗਾ ਹੋਵੇ। ਇੱਕ ਵਾਰੀ ਤੁਹਾਡੇ ਭਰਾਵਾਂ ਭੈਣਾਂ ਦਾ ਦੁਬਾਰਾ ਸ਼ੁਕਰੀਆ। ਮੈਂ ਪਹਿਲੀ ਵਾਰੀ ਇਲੈਕਸ਼ਨ ਲੜ ਰਿਹਾ, ਮੈਨੂੰ ਤੁਹਾਡਾ ਸਾਥ ਚਾਹੀਦਾ। ਇਹ ਮੈਂ ਨਹੀਂ ਲੜਨਾ, ਤੁਸੀਂ ਸਾਰਿਆਂ ਨੇ ਇਲੈਕਸ਼ਨ ਲੜਨਾ। ਸਤਿ ਸ੍ਰੀ ਅਕਾਲ, ਸ਼ੁਕਰੀਆ।